ਪੁਲਿਸ ਅਮਦਾਦ ਦੇ ਉੱਥੇ ਅਸੀਂ ਅੱਜ اسلامਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆ ਆਕਾਸ਼ ਐਵੇਨਿਊ ਪੂਰ ਖਾਲਸਾ ਦੇ ਵਿੱਚ ਇਹ ਸਰਵਰ ਪ੍ਰਤਾਪ ਬੜਾ ਜਟੋਰੀਅਸ ਸਮਗਲਰ ਹੈ ਜਿਹਦੇ ਖਿਲਾਫ ਅੱਜ ਪੁਲਿਸ ਨੇ ਮਕਦਮਾ ਦਰਜ ਕੀਤਾ ਇਹ ਤੇ ਇਹਦਾ ਪਰਿਵਾਰ ਜਿਹੜੇ ਨਾਲ ਕੇ ਆਪ ਕੇਰ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਇਹ ਜਿਹੜੀ ਡਰੱਗ ਮੰਡੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਡੈਮੋਲਿਸ਼ਨ ਦੇ ਆਰਡਰ ਦਿੱਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅਧਿਕਾਰ ਵਰ ਨੂੰ ਸਾਡੇ ਤੋਂ ਪੁਲਿਸ ਅਰਜ਼ਾ ਮੰਗੀ ਸੀ ਅਸੀਂ ਆਪ ਸਾਰੇ ਆਏ ਆ ਸੋ ਦੱਟ ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਅਪਰ ਗੱਲ ਤਾਨਾ ਬਲੈਕ ਬਣੀ ਨਾ ਜਾਂ ਇਹਦੇ ਨਾਲ ਜਿਹੜਾ ਡਰਗ ਮੰਨੀ ਨਾਲ ਇਹੋ ਜੀਆਂ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ ਹੈ ਭਾਈਏ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਐ ਇੰਟਰੈਕਟ ਕੀਤਾ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਬਣਾ ਰਹੇ ਆ ਕਿ ਸਾਡੇ ਇਹ ਸਭ ਨੂੰ ਇਹ ਪਤਾ ਸੀ ਇਹ ਫੈਮਿਲੀ ਜਿਹੜੀ ਆ ਸਾਰੀ ਇਸੇ ਕੰਮ ਕਰੇ ਇਹਦੀ ਬੇਟੀ ਇਹਦਾ ਬ੍ਰਦਰ ਵੀ ਜਿਹੜੇ ਉਹ ਕੱਲਾ ਫੜੇ ਚ ਆ ਚੁੱਕੇ ਐ ਇਸ ਦਿੱਤੇ ਆ ਪ੍ਰਤਾਪ ਨੂੰ ਮੁਸਕਾਨ ਔਰ ਪਿਛੇ ਆਪਾਂ 8 ਕਿਲੋ ਹੀਰੋਇੰਡ ਸ਼ੇਕ ਲੋ ਤਬੀਬ ਵੀ ਇਹਨਾਂ ਤੋਂ ਫੜੀ ਆ ਔਰ ਕੈਮੀਕਲ ਵੀ ਫੜੇ ਗਏ ਸੀ ਇਹਨਾਂ ਤੋਂ ਜਿਹੜੇ ਕਵਾਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਐ ਹੀਰੋਇੰਡ ਦੇ ਵਿੱਚ ਸੋ ਇਹ ਦਸਵੀਂ ਡੈਮੋਲੇਸ਼ਨ ਹੈਗੀ ਆ ਕਮਿਸ਼ਨਰ ਪੁਲਿਸ ਅਫਸਰ ਸਰ ਦੇ ਔਰ ਜੇ ਵੀ ਇਹ ਜਿਹੜੀ ਡਰਾਈਵ ਹੈ ਜੁੱਧ ਨਸ਼ਾ ਬਰੁਧ ਜਿਹੜੀ ਹੈ ਉਹ ਇੱਥੇ ਜਾਰੀ ਰੱਖਿਆ ਗਿਆ ਸਰ ਇਹ ਪੂਰੇ ਪਰਿਵਾਰ ਦੇ ਤੇ ਬੱਚੇ مقدمੇ ਦਰਜ ਹੈ ਯਾ ਪਰ ਪਰਿਵਾਰ ਦੇ ਬੱਕਰੇ ਨੇ ਇਹ ਦੇ ਮੈਂ ਇਹਦੇ ਚ ਦੇਖ ਰਿਹਾ ਜੀ ਇਹਦੇ 25 ਮੁਕਦਮੇ ਹੈ ਨਾ ਕਿ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ ਤੇ ਐਂਟਰ ਹੋਇਆ ਹੋਇਆ ਇਹਦਾ ਇਹ ਸਣੀ ਹੈ ਔਰ ਇਹਦੇ ਖਿਲਾਫ ਪ੍ਰिजन ਐਕਟ ਤੇ ਜੇ ਮਾਨਸਾ جیل ਚ ਗਿਆ ਉੱਥੇ ਵੀ ਪਰਚਾ ਦਰਜ ਹੋਇਆ ਆਪਣੇ ਇਸ ਤੋਂ ਇਲਾਵਾ ਨਾਭਾ جیل ਚ ਵੀ ਇਹਦੇ ਤੇ ਪਰਚਾ ਦਰਜ ਹੈ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਬੱਚੇ ਦਰਜ ਹੈ ਬਠਿੰਡੇ ਵੀ ਐਨਡੀਪੀਐਸ ਦਾ ਥਰਮਲ ਥਾਣੇ ਚ ਹੈਗਾ 400 36 ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਅੱਗ ਲਾਉਣੀ ਕਿਸੇ ਦੇ ਘਰ ਨੂੰ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਇਹ ਔਰ ਜਿਹੜੇ ਵਕ ਵਕ ਮੁਕਦਮੇ ਜਿਹੜੇ ਹਿਰੀਅਸ ਕ੍ਰਾਈਮ ਦੇ ਵੀ ਹੈ ਜਿੱਥੇ ਟੱਕਰ ਦੀ ਤਿਆਰੀ ਪੁਰਾਣੀ ਆਈਪੀਸੀ ਦੇ ਵਿੱਚ ਔਰ ਐਨਡੀਪੀਐਸ ਦੇ ਜ਼ਿਆਦਾਤਰ ਮੁਕਦਮੇ ਹੈਗੇ ਔਰ 올 ਅਕ੍ਰੋਸ ਸਟੇਟ ਹੈ ਦਰ ਮੂਵਮੈਂਟ ਹੋਤੀ ਉਸੇ ਅੱਜ ਇਹ ਪੁਲਿਸ ਦੇ ਰਣਾਲੇ ਤੋਂ ਆਇਆ ਜਾਂ ਜਨੂਦੀਨ ਦੇ ਘਰ ਵਾਲੇ ਪਹੁੰਚੇ ਕਿ ਕੋਈ ਵੀ ਐਕਟਿਵ ਠੀਕਾ ਲੱਗਾ داری ਹੁਣ ਵੀ ਐਕਟਿਵ ਹੈ ਜੀ ਘਰਦਾਨ ਵੀ ਵਿੱਚ ਨਾਲ ਲਾਇਆ ਦੇਖੋ ਜੀ ਡਾਕਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਬੰਦ ਦੱਸਿਆ ਵੀ 6 ਕਿਲੋ ਹਫੀਮ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀ ਇਹਨਾਂ ਤੋਂ ਪਰ ਉਹ ਕੈਮੀਕਲ ਵੀ ਬਰਾਮਦ ਹੋਇਆ ਸੀ ਜਿਸ ਨਾਲ ਕੁਆਂਟੀਟੀ ਵਧਾਉਣ ਵਾਲਾ ਕੰਮਦਾ ਹੈ ਹੀਰੋਇਨ ਦੀ ਸੋਦਾ ਇਹ ਦੇਖੋ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀਗੇ ਔਰ ਇਹ ਸਫਲਿੰਗ ਕਰਦੇ ਨੇ ਸਰ ਲੋਕੋ ਤਾਂ ਗੱਲ ਕਰ ਰਹੇ ਸੀ ਤੁਸੀਂ ਕੀ ਕਰ ਬਸ ਕਰਦੇ ਕਿ ਕੁਦਾ ਕਰੋ ਦੇਖੋ ਜਿਹੜੇ ਯੰਗਸਟਰ ਸੀ ਬੱਚੇ ਉਹ بڑے ਪੁਰਸ਼ ਹੋਏ ਇਸ ਗੱਲ ਤੇ ਉਹਨਾਂ ਨੇ ਮਿਸਾਲੀ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਨੇ ਕਿ ਵੀ ਜਿਹੜੇ ਤੁਸੀਂ ਡਰਗਿਕ ਲਾਫ ਡਰਾਈਵ ਹੈ ਅੰਮ੍ਰਿਤਸਰ ਦੇ ਵਿੱਚ ਉਹ ਉੱਤਰ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨਾਂ ਨੂੰ ਇਹੀ ਸਮਝਾ ਰਹੇ ਹਾਂ ਕਿ ਕੋ ਨੇਕ ਭੀਕੀ ਤੇ ਬਰਕਤ ਦੀ ਕਮਾਈ ਕਰੀਏ ਉਹਦੇ ਚ ਸਾਰਾ ਪ੍ਰਾਤਮਿਕ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ ਔਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀ ਉਜੀ ਗੱਲ ਹੋਏ ਤੇਾਰੇ ਸੀ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਹੈ ਤੇ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦੇ ਨੇ ਡਰੱਗ ਮਨੀ ਨਾਲੇ ਕੰਮ ਕੀਤਾ ਹੋਵੇ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕਰੀਏ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਜੰਗਤ ਦੇ ਸਰ ਇਹਨਾਂ ਦੇ